ਲੋ ਵੀ ਸਾਡਾ ਆਵਾਜ਼ ਨਹੀਂ ਆਉਣੀ, ਡਸਕਾ ਚੱਲਦਾ ਆ ਬਾਈ ਬਣਾਇਆ ਹੁਣ। ਉਹ ਇੱਕ ਮਿੰਟ ਰੁਕੀ। ਬਾਕੀ ਬਾਈ ਆਹ ਫਰੇਮਾਂ ਬਣਾਈਆਂ ਹੁਣ ਸਾਈਡਾਂ ਪਰ। ਆ ਜਾ ਸਨੀ, ਫਿੱਟ ਐਨ ਪੂਰੀ ਆ, ਉਰੇ ਨੂੰ ਆ ਕੇ ਦੇਖ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਬਈ ਲੱਗੇ ਪਏ ਹੁਣ ਜੋਰਾਂ ਸ਼ੋਰਾਂ ਨਾਲ ਕੰਮ ਕਰਨਾ ਤੇ ਬਕਸੇ ਦਾ। ਬਾਕੀ ਤੁਹਾਨੂੰ ਦਿਖਾਉਨੇ ਆ ਹੁਣ ਆਪਣਾ ਕਿਵੇਂ ਚੱਲਦਾ ਕੰਮ। ਲੋ ਆਹ ਕਰਤੀ ਬਕਸੇ ਦੀ ਆਪਾਂ ਨੇ ਫਿਟਿੰਗ, ਤੇ ਹੁਣ ਰਹਿ ਗਿਆ ਸਪੀਕਰਾਂ ਦਾ ਕੰਮ। ਸਾਈਡਾਂ ਪਰ ਸਪੀਕਰ ਲਾਉਣ ਲੱਗੇ ਆ ਤੇ ਤੇ ਉਹ ਆਪਾਂ ਨੇ ਬਾਹਰਲੀ ਸਾਈਡ ਬਣਾ ਕੇ ਲਾ ਲਏ, ਕਿਉਂਕਿ ਵਿੱਚ ਕੱਢਦੇ ਆ ਤਾਂ ਹਵਾ ਕ੍ਰਾਸ ਹੋਈ ਜਾਂਦੀ ਉਹਦੇ ਕਰਕੇ। ਤੇ ਬਾਕੀ ਅਲਟਰਨੇਟਰ ਬਾਈ ਸਹੀ ਚੱਲ ਰਿਹਾ ਜੇ ਫਿਲਹਾਲ। ਤੇ ਹੁਣ ਦੇਖਦੇ ਆ ਡੈਕ ਪਰ ਲਾ ਕੇ ਬਕਸਾ। ਹੁਣ ਆਪਾਂ ਨੇ ਬਾਈ ਐਡਾ ਕੁ ਰੱਖਿਆ, ਦੇਖ ਐਨ ਪੂਰਾ ਪੂਰਾ ਜਿਹਾ ਹੀ ਆ। ਹੁਣ ਵਿੱਚ ਨਾ ਹਿੱਲਦੀ ਆ ਛਤਰੀ ਨਾ ਕੁਛ ਆ, ਹੁਣ ਜਿੰਨਾ ਮਰਜ਼ੀ ਧੱਕਾ ਕਰ ਲਓ। ਇੱਧਰ ਲੱਗਿਆ ਹੋਇਆ ਲਾਮ ਕੜੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਕੀ ਆਹ ਸਪੀਕਰਾਂ ਦੇ ਬਣਾਏ ਆ ਬਾਈ, ਇਹ ਸਾਈਡਾਂ ਪਰ ਲੱਗਣੇ ਆ, ਉਹਦੇ ਉੱਪਰ ਫਰੇਮਾਂ ਲੱਗ ਜਾਣੀਆਂ। ਫਰੇਮਾਂ ਆਪਾਂ ਨੇ ਛੋਟੀਆਂ ਛੋਟੀਆਂ ਕਰਕੇ ਲਾਉਣੀਆਂ। ਬੈਕ ਤੇ ਹੁਣ ਬੜੀ ਫੋਟੋ ਲਾਉਂਗੇ। ਤੇ ਆਹ ਕਿਰਪਾਨਾਂ ਦੇਖਦੇ ਆ ਜੇ ਲੋਟ ਆ ਗਿਆ ਕਿਤੇ। ਆਹ ਬਕਸਾ ਬਣਿਆ ਬਾਈ ਆਪਣਾ, ਪਿੱਛੇ ਵੀ ਐਨ ਦਿਖਦਾ ਹੁਣ, ਤੇ ਸਾਈਡਾਂ ਨੂੰ ਵੀ ਜਗ੍ਹਾ ਘੱਟ ਗਈ। ਸਾਰਾ ਕੰਮ ਓਕੇ ਆ ਗਿਆ। ਇੰਨਾ ਬਕਸਾ ਤਾਂ ਉਹ ਬਾਹਰ ਇੰਨਾ ਹਨਾ ਸਨੀ, ਇੰਨਾ ਹੀ ਤਾਂ ਇੱਕ ਗਿੱਠ ਘੱਟ ਗਿਆ। ਹੁਣ ਸਹੀ ਲੱਗਦਾ ਇੰਨਾ ਕੁ। ਬਾਕੀ ਗਲਾਈ ਵਾਲਾ ਤਾਂ ਬਈ ਬਕਸਾ ਸੋਹਣਾ ਹੀ ਲੱਗਦਾ ਹੁੰਦਾ ਤਾਂ ਪਹਿਲਾਂ ਇਹਨੇ ਚੌਰਸ ਬਣਾਇਆ ਵਾ ਜਦ ਇਹਨੂੰ ਕਹੀ ਵੀ ਗਿਆ।
ਫੀਤਾ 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 ਲਿਆ।
ਕਿਆ ਕੀਤਾ ਭਾਈ ਤੇਰਾ। ਤੇ ਬਾਕੀ ਸਮਾਨ ਸਮੂਨ ਖੋਲ ਕੇ ਰੱਖਿਆ ਪਿਆ ਆਹ ਸਾਰਾ, ਤੇ ਆਹ ਫਰੇਮਾਂ ਫਰੂਮਾਂ ਦਾ ਲੈ ਫਰੇਮਾਂ ਵਾਲਾ ਸਮਾਨ ਖੋਲਤਾ ਆਹ ਸਾਰਾ ਤੇ ਉਹ ਪਿਆ ਸੀ। ਹਾਂ
ਬਸ ਬਣਾ ਬਣਾ ਤੋੜਦੀ।
ਦੇਖੀ ਹਾਂ, ਇੱਥੇ ਕਿੱਥੇ ਲੱਗਿਆ ਵਾ ਨਾਟ ਲਾਉਣ?
ਦੇਖੀ ਚੱਲ, ਤਮਾਸ਼ਾ ਖੜ ਕੇ ਗਿਆ ਹੁੰਦਾ ਅੱਜ।
ਕਿ ਪਿੱਛੇ ਇੰਨੀ ਕੁ ਜਗ੍ਹਾ ਛੱਡਦੇ ਆ। ਬਾਕੀ ਆ ਆਪਾਂ ਨੇ ਛੋਟੇ ਸਾਈਡਾਂ ਬਣਾ ਕੇ ਲਾ ਲਏ, ਤਿੰਨ ਤਿੰਨ ਸਪੀਕਰ ਸਾਈਡਾਂ ਕਰ ਦੇਣੇ ਤੇ ਬੈਕ ਤੇ ਨਹੀਂ ਹੁਣ ਲਾਉਣਾ ਕੋਈ ਵੀ। ਬਾਕੀ ਛਤਰੀ ਵੀ ਆਪਾਂ ਨੇ ਨੀਵੀਂ ਕਰਤੀ, ਘੱਟੋ ਘੱਟ ਇਹਦੇ ਨਾਲੋਂ ਵੀ ਜ਼ਿਆਦਾ ਛਤਰੀ ਉੱਚੀ ਤੇ ਉਹ ਵਿੱਚ ਗੈਪ ਤਾਂ ਉਹ ਆਪਾਂ ਨੇ ਛੋਟੀ ਕਰਤੀ ਹੁਣ। ਇੰਨੀ ਕੁ ਸਹੀ ਲੱਗਦੀ, ਪਹਿਲਾਂ ਜ਼ਿਆਦਾ ਹੀ ਉੱਚੀ ਸੀ। ਦੇਖੋ ਹੁਣ ਹੁਣ ਘੈਂਟ ਲੱਗਦਾ ਬਕਸਾ ਵਿੱਚ ਵਿੱਚ, ਪਹਿਲਾਂ ਇਹ ਹੈ ਬੜਾ ਬਹੁਤ ਤਾਂ। ਬਾਕੀ ਬਾਈ ਤੁਸੀਂ ਵੀ ਕਮੈਂਟ ਕਰਿਓ ਤੇ ਵੀ ਬੜਾ ਏ, ਤੇ ਆਪਾਂ ਨੂੰ ਵੀ ਪਤਾ ਹੀ ਤਾਂ ਜਦ ਤੱਕ ਬਾਈ ਕਾਹਲੀ ਕਾਹਲੀ ਚ ਇਹਨੇ ਕਰਤਾ ਤਿਆਰ। ਇਹ ਕਹਿੰਦਾ ਵੀ ਵੀ ਜਾਣਾ ਹੀ ਜਾਣਾ ਅਨੰਦਪੁਰ ਨੂੰ, ਉਹਦੇ ਕਰਕੇ ਕਾਹਲੀ ਕਾਹਲੀ ਚ ਜਦ ਕਰੀ ਗਿਆ। ਹੁਣ ਆਪਾਂ ਨੇ ਆਪਣੇ ਤਰੀਕੇ ਨਾਲ ਕਰਵਾ ਲਿਆ ਲੋਟ ਸਾਰਾ, ਹੁਣ ਕੰਮ ਵੀ ਪੂਰਾ ਦਊ ਤੇ ਊਂ ਵੀ ਲੋਟ। ਉੱਥੇ ਵੀ ਲੱਗ ਜਾਣਾ, ਉੱਪ- ਉੱਥੇ ਵੀ ਵੱਜ ਜਾਣਾ। ਚੱਲ ਆ, ਮੈਂ ਤੈਨੂੰ ਦੱਸਦਾ, ਲਾ ਲਾ
ਹਵਾ ਵਾਲੀ ਝਰੀ ਆ। ਨਹੀਂ, ਹਵਾ ਵਾਲੀ ਝਰੀ ਚ ਨਹੀਂ ਵੱਜ, ਪਰ ਨਿਕਲਣਾ ਨਹੀਂ ਹਵਾ ਵਾਲੀ ਝਰੀ ਚ।
ਉੱਪਰ ਆ ਜਾਣਾ, ਉੱਪਰ ਹੋ ਜਾਣਾ। ਉੱਪਰ ਝਰੀ ਤੇ ਉੱਪਰ ਆ ਯਾਰ।
ਆ ਰੇਖ ਝਰੀ, ਇੱਥੇ ਮਾਰਿਆ ਥਰਾ ਇੱਥੇ।
ਹਾਂ, ਫਿਰ ਥੱਲੇ ਵੀ ਮਾਰ ਦੇ ਇੱਕ ਹੋਰ। ਹਾਂ, ਪੱਕਾ ਕੰਮ ਕਰ ਲਾ ਹੁਣ, ਨੀ ਕਾਹਲੀ ਵਾਰ ਵਾਰ ਪੱਟ ਹੋਣੇ ਬਕਸੇ ਕਿ।
ਇਹ ਨਹੀਂ ਪੱਟ ਹੋਣਾ, ਇਹ ਭੁੱਲ ਜਾ ਤੂੰ।
ਹਾਂ, ਤੀਏ ਦਿਨ ਫੇਰ ਕਹਿ ਦਿੰਦਾ ਖੋਲ ਲਈਏ। ਬਾਕੀ ਜਿੰਨਾ ਕੁ ਪਹਿਲਾਂ ਹੁੰਦਾ ਬਾਈ ਉਨਾ ਹੀ ਨੀਵਾਂ ਦਾ ਬਣਾਉਣਾ, ਫਰੇਮਾਂ ਫਰੂਮਾਂ ਲਾ ਕੇ। ਪਹਿਲਾਂ ਇੱਥੇ ਤੱਕ ਆਉਂਦਾ ਤਾਂ ਬਕਸਾ, ਐਡੀਆਂ ਫਰੇਮਾਂ ਤੀਆਂ, ਉਰੇ ਤੱਕ ਦੀ ਫਰੇਮ ਆ। ਫਰੇਮ ਸਮਾਂ ਗਿਆ ਤੇ ਛੋਟਾ ਹੀ ਕਰਤਾ ਆਪਾਂ ਨੇ, ਥੱਲੇ ਨੂੰ ਵੀ, ਸਾਈਡਾਂ ਨੂੰ ਵੀ ਛੋਟਾ, ਪਿੱਛੇ ਨੂੰ ਵੀ ਛੋਟਾ, ਸਾਰੇ ਪਾਸੇ ਨੂੰ ਛੋਟਾ ਹੋ ਗਿਆ ਹੁਣ।
ਮੈਨੂੰ ਤਾਂ ਲੱਗਦਾ ਨਹੀਂ।
ਬਾਕੀ ਆਪਾਂ ਨੇ ਹੁਣ ਬਾਈ ਪੰਜ ਬੇਸਾਂ ਕਰਤੀਆਂ, ਇੱਕ ਹੋਲ ਕਢਵਾ ਲਿਆ ਤਾਂ ਪੰਜ ਵਾਲਾ ਉਹ ਵੀ ਤੇ ਨਾ ਉਹ ਛੇ ਵਾਲਾ ਹੀ ਤਾਂ, ਤੇ ਇਹ ਵੀ ਛੇ ਆ, ਉਰੇ ਵੀ ਨਿਕਲ ਸਕਦੀ ਇੱਕ ਬਾਰਾਂ ਇੰਚੀ। ਇਹ ਝਰੀਆਂ ਆਪਾਂ ਨੇ ਹਵਾ ਵਾਲੀ ਨਹੀਂ ਸੈਂਟਰ ਹੁੰਦੀ ਆ, ਆਪਾਂ ਨੇ ਥੱਲੇ ਨੂੰ ਕੱਢੀ ਆਉਣਾ। ਇੱਕਣਾ ਥੋੜੀ ਜ਼ਿਆਦਾ ਬੇਸ ਬਣਦੀ, ਇਹ ਵੀ ਦੇਖਦੇ ਹੁਣ ਤਜਰਬਾ। ਬਾਕੀ ਅਲਟਰਨੇਟਰ ਕਰਕੇ ਮੇਨ ਤਾਂ ਬਾਈ ਆਪਾਂ ਨੂੰ ਅਲਟਰਨੇਟਰ ਦਾ ਕੰਮ ਹੋ ਗਿਆ ਐਨ ਓਕੇ। ਤੇ ਹੁਣ ਦੇਖਦੇ ਹਾਂ ਬਾਕੀ ਤੁਹਾਨੂੰ ਹੁਣ ਦਿਖਾਉਂਦੇ ਆ ਫਿੱਟ ਕਰਕੇ, ਦੋਏ ਜਣੇ ਲੱਗੇ ਵੀ ਹੁਣ ਅਸੀਂ ਦਵਾ ਦਮ ਕਰਾ ਦਈਏ ਫਿੱਟ। ਕਿੰਨੇ ਪੰਜ ਦਿਨ ਹੋ ਗਏ ਅੱਜ?
ਛੇ ਦਿਨ,
ਪੰਜ ਦਿਨ ਹੋਏ ਆ, ਗਿਆਰਾਂ ਤਰੀਕ ਨੂੰ ਆਇਆ ਤਾਂ
ਸੱਤ ਦਿਨ ਹੀ ਹੋ ਗਏ। ਕਿ ਦੋ ਦਿਨ ਲੱਗੇ ਕਿਹੜੇ ਆ?
ਫਿਰ ਲੱਗੇ ਨਹੀਂ ਆਇਆ, ਆਉਣ ਦੀ ਗੱਲ ਆ।
ਆ ਤੂੰ ਆਪਣੀ ਆਪਣੀ ਨਾ ਨਾ ਗਣਾ।
ਟਰੈਕਟਰ ਟਰੈਕਟਰ ਦੀ ਗੱਲ ਕਰਦਾ, ਮੈਨੂੰ ਨਹੀਂ ਪਤਾ।
ਅਸਲ 'ਚ ਦੋ ਦਿਨ ਦੋ ਦਿਨ ਹੋਏ ਆ ਕੰਮ ਕਰਦਿਆਂ ਨੂੰ। ਕੱਲ ਔਰ ਪਰਸੋਂ ਆ, ਕੱਲ ਔਰ ਅੱਜ ਦਾ ਬਸ ਵੇ ਦੋ ਦਿਨ ਗਣਾ ਹਲੇ।
ਹਾਂ,
ਵੀਹ ਦਿਨ ਨਹੀਂ ਹੋ ਗਏ ਕਿਤੇ ਕੰਮ ਕਰਦਿਆਂ ਨੂੰ।
ਉਹ ਇੱਕ ਵਿੱਚ ਬਾਈ ਹੋਰ ਬਕਸੇ ਬਣਾਈ ਜਾਂਦਾ, ਵਿੱਚੇ ਮੈਨੂੰ ਲਾ ਦਿੰਦਾ ਨਾਲੇ ਬਣਾਉਣਾ, ਅੱਧਾ ਕੰਮ ਤਾਂ ਇਹਨੇ ਮੈਨੂੰ ਸਿਖਾ ਦਿੱਤਾ।
ਤੈਂ ਦੁਕਾਨ ਕਰਕੇ ਦੇ ਦੇਣੀ ਤੈਨੂੰ।
ਬਾਕੀ ਉਹ ਬਕਸਿਆਂ ਦਾ ਇਹ ਕੰਮ ਰਹਿੰਦਾ ਵਿੱਚੇ।
ਹਾਂਜੀ ਮਹਾਰਾਜ।
ਤੇ ਸਨੀ ਨਾਲ ਦੇ ਉਰੇ ਨਗਰ ਕੀਰਤਨ ਆ ਬਾਈ, ਨਗਰ ਕੀਰਤਨ ਲੈ ਕੇ ਜਾਣਾ ਟਰੈਕਟਰ ਇਹਨੇ, ਨੰਬਰ ਵਨ ਬੋਰਡ।
ਲੋ ਵੀ ਸਾਡਾ ਇਹਨੂੰ ਆਵਾਜ਼ ਨਹੀਂ ਆਉਣੀ, ਡਸਕਾ ਚੱਲਦਾ ਆ ਬਾਈ ਬਣਾਇਆ ਹੁਣ। ਉਹ ਇੱਕ ਮਿੰਟ ਰੁਕੀ। ਬਾਕੀ ਬਾਈ ਆਹ ਫਰੇਮਾਂ ਬਣਾਈਆਂ ਹੁਣ ਸਾਈਡਾਂ ਪਰ। ਆ ਜਾ ਸਨੀ, ਫਿੱਟ ਐਨ ਪੂਰੀ ਆ, ਉਰੇ ਨੂੰ ਆ ਕੇ ਦੇਖ, ਦੇਖ ਤਾਂ ਹੁਣ ਹਨਾ,
ਬਸ ਐਨ ਰਿਪੋਰਟ ਵੀ ਓਕੇ ਆ, ਫੜ ਕੇ ਰੱਖੀ ਬੜਾ ਐਨ ਦੇਖ ਲਈਏ ਹੁਣ ਇੱਕ ਵਾਰੀ, ਤਸੱਲੀ ਕਰ ਲਈਏ ਆਪਣੀ, ਆਪਣੇ ਮਨ ਦੀ ਤਸੱਲੀ ਕਰ ਲਈਏ।
ਐਨ ਓਕੇ ਆ ਗਿਆ।
ਲੈ ਬਾਈ ਅੜੀ ਐਨ ਤੇਰਾ ਗੱਲਬਾਤ ਪੇਸ਼
ਤੇਰਾ ਕਰਾਈ ਆ ਹੁਣ ਮੈਂ।
ਕਰੀ ਆ, ਕਰਾਈ ਨਹੀਂ, ਕਹਿ ਕੇ ਕਰਾਈ,
ਹਾਂ ਕਹਿ ਕੇ ਕਿ ਜਦ ਵੀ ਮੈਂ ਤੈਨੂੰ ਕਹੀ ਗਿਆ ਵੀ ਐ ਮੰਨ ਲਾ ਮੰਨ ਲਾ। ਆ ਦੇਖੋ ਬਾਈ, ਬਾਕੀ ਬਾਈ ਗਲਾਈ ਵਾਲਾ ਬਕਸਾ ਬਣਵਾਇਆ ਹੁਣ।
ਕਰਾਈ ਨਹੀਂ ਕਰੀ ਆ।
ਤੇ ਆਹ ਆਪਾਂ ਨੂੰ ਦੇ ਆ ਉਰੇ ਨੂੰ, ਇਹ ਆਪਾਂ ਨੂੰ ਫਰੇਮਾਂ ਤਾਂ ਲਾਉਣੀਆਂ ਪੈ ਗਈਆਂ, ਇਹ ਆਪਾਂ ਨੇ ਛੋਟੀਆਂ ਵੀ ਲਾ ਲੈਣੀਆਂ ਤੀਆਂ, ਆਪਾਂ ਨੂੰ ਸਪੀਕਰਾਂ ਦੀ ਥੋੜ੍ਹੀ ਦਿੱਕਤ ਆਉਂਦੀ ਤੇ ਅੰਦਰ ਬੇਸਾਂ ਕਰਕੇ ਲੱਗਦੇ ਨਹੀਂ ਤੇ ਸਪੀਕਰ ਬਾਹਰ ਕੱਢਣੇ ਪੈ ਗਏ। ਦੂਜੀ ਗੱਲ ਆਹ ਤਾਗ ਜਿਹੜਾ ਆਹ ਜੂ ਆ, ਇਹ ਆਪਾਂ ਨੇ ਉਹ ਪਵਾਈਆਂ ਵੀ ਪੱਤੀਆਂ ਪੁੱਤੀਆਂ ਚੰਗੀਆਂ ਨੀ ਲੱਗਦੀਆਂ ਤੀਆਂ, ਇਹਦੇ ਕਰਕੇ ਫਰੇਮ ਲਾਉਣੀ ਪੈ ਗਈ। ਪਰ ਬਕਸਾ ਆਪਣਾ ਇੱਕ ਗਿੱਠ ਘੱਟ ਗਿਆ ਪਿੱਛੇ ਤੋਂ ਇੱਥੇ ਦਾ, ਛਤਰੀ ਵੀ ਡਾਊਨ ਕਰਤੀ, ਆਪਣਾ ਸਾਰਾ ਕੰਮ ਹੁਣ ਓਕੇ ਆ, ਗੰਨੇ ਨਾਲ ਵੀ ਨਹੀਂ ਲੱਗਣੇ ਆ।
ਬਾਕੀ ਛਤਰੀ ਵੀ ਡਾਊਨ ਕਰਤੀ ਜੀ।
ਤੇ ਬਾਕੀ ਆਹ ਦੇਖੋ ਇਹਦੇ ਪਰ ਕੱਪੜਾ ਲਾਉਣਾ ਹੁਣ, ਆਹ ਕਟਿੰਗ ਪਾਈ ਆ ਉਰੇ ਆਪਣੇ ਘੋੜੇ ਦੀ ਆ ਜਾਣੀ, ਉਹ ਮੂਹਰੇ ਕਿਰਪਾਨ ਲਾ ਦਾਂਗੇ। ਆਹ ਕਟਿੰਗ ਪਾਈ ਆ, ਆਹ ਕਟਿੰਗ ਮੈਂ ਇਹਨੂੰ ਕਹਿੰਦਾ ਹੁੰਦਾ ਵੀ ਆਹ ਕਟਿੰਗ ਪਾਏ ਕਰ, ਇਹ ਜ਼ਿਆਦਾ ਸੋਹਣੀ ਲੱਗਦੀ, ਲਾਈਟਾਂ ਲੱਗੀਆਂ ਵੀ ਦੇਖੀ ਕਿੰਨੀ ਸੋਹਣੀ ਲੱਗਣੀ।
ਹਾਂ
ਬਾਕੀ ਕੱਪੜਾ ਕੁੱਪੜਾ ਲਾਉਣਾ ਹੁਣ, ਤੇ ਆਹ ਫਰੇਮ ਤਿਆਰ ਆ ਪੂਰੀ। ਬਾਕੀ ਬਾਈ ਕੱਲ੍ਹ ਪਰੇ ਗੱਲ ਚਲੇਗੀ, ਅੱਜ ਦੀ ਸਾਰੀ ਦਿਹਾੜੀ ਲੱਗੇ ਜਾਣੀ ਨਾ, ਦਿਹਾੜੀ ਨਹੀਂ ਰਾਤ, ਰਾਤ ਵੀ ਕਿਆ ਦਸ ਕੁ ਵਜੇ ਕੰਮ ਸ਼ੁਰੂ।
ਆ ਆਹ ਬੰਦਾ ਲਾਰੇ ਬਹੁਤ ਲਾਉਂਦਾ, ਆਹ ਬੰਦਾ ਲਾਰੇ ਬਹੁਤ
ਹੈਂ
ਲਾਰੇ ਦਾ ਕਾਹਦੇ ਯਾਰ।
ਲਾਉਂਦਾ।
ਲਾਰੇ ਲੂਰੇ ਦਾ ਯਾਰ, ਉਹ ਪਤਾ ਕਿਆ ਚੱਕਰ, ਇੱਕ ਬਾਈ ਲਾਈਟ ਨਹੀਂ ਸਾਥ ਦਿੰਦੀ, ਉੱਪਰ ਤੇ ਕੰਮ ਹੋਇਆ ਵਾ ਇਹਦੇ ਕੋਲ ਜ਼ਿਆਦਾ ਇਕੱਠਾ, ਸਿਆਪੇ ਖਾਦੇ ਪਾ ਲਏ ਇਹਨੇ।
ਹੂੰ ਆ ਛਤਰੀ ਦੇ ਲੈ ਯਾਰ, ਜਿਹੜੇ ਮਰਜ਼ੀ ਬਲੌਗ 'ਚ ਦੇਖ ਲਈ, ਛਤਰੀ ਕੱਦੀ ਪਈ ਹੈ।
ਇਹ ਰੇਕ ਨੂੰ ਹਾਂ ਕਰੀ। ਹਾਂ ਇਹ ਛਤਰੀ ਦੇਣ ਨੂੰ ਪਈ ਆ। ਮੈਂ ਤੈਨੂੰ ਮੈਂ ਇਹਨੂੰ ਆਹੀ ਗੱਲ ਕਹੀ ਤੇ ਮੈਂ ਕਿਹਾ ਦੇਖ ਕੰਮ ਪਤਾ ਕਿਆ ਚੱਕਰ ਆ, ਇਹਨੂੰ ਦੂਜਿਆਂ ਨੂੰ ਤਾਂ ਇਹ ਜਵਾਬ ਦੇ ਦਿੰਦਾ, ਜਿੱਕਣ ਹੁਣ ਟਰੈਕਟਰ ਹੋਰ ਆਉਂਦੇ ਆ ਕੋਈ, ਉਹਨਾਂ ਜਵਾਬ ਦੇ, ਦੁਕਾਨਦਾਰਾਂ ਨੂੰ ਨਹੀਂ ਹੁਣ ਜਵਾਬ ਦੇ ਸਕਦੇ, ਉਹ ਤਾਂ ਵਿੱਚ ਕੰਮ ਕੱਢਣਾ ਪੈਂਦਾ ਅਗਲੇ ਨੂੰ ਬਾਈ, ਆਹੀ ਸੀਜ਼ਨ ਆ, ਠੀਕ ਆ, ਉਹਦੇ ਨਗਰ ਨੂਗਰ ਕੀਰਤਨ ਕਰਕੇ ਲੋਕ ਲਵਾਈ ਜਾਂਦੇ ਆ, ਤੇ ਤਾਂ ਕਰਕੇ ਫਿਰ ਦੇਣਾ ਪੈਂਦਾ ਬਕਸਾ, ਥੋੜ੍ਹਾ ਜਿਹਾ ਉਹ ਚੱਕਰ ਪੈਂਦਾ ਇਹਨੂੰ ਦੁਕਾਨਦਾਰਾਂ ਦੇ।
ਹੂੰ ਸਹੀ ਗੱਲ ਆ।
ਉਹ ਦੇਖ ਲੈ ਬਾਈ ਬਕਸੇ ਇਹਨੇ ਛੱਡੇ ਪਈ ਆ ਮੇਰੇ ਕਰਕੇ ਹੁਣ। ਬਾਕੀ ਇਹ ਆਪਣੇ ਨਾਲ ਪਿਆਰ ਚੰਗਾ ਇਹਦਾ, ਹੈਂ
ਹਾਂ ਸਹੀ ਗੱਲ ਆ।
ਪਿਆਰ ਨਹੀਂ ਉਹ ਕਰਿਆ। ਬਾਕੀ ਬਾਈ ਆਹ ਫਰੇਮ ਦੀ ਕਟਿੰਗ ਹੋ ਰਹੀ ਆ।
ਬਾਕੀ ਬਈ ਆ ਸਾਹਿਲ ਆ,
ਹਾਂ ਇਹਦੇ ਵੀ ਇਹ ਟਰੈਕਟਰ ਦਾ ਰਹਿੰਦਾ ਕੰਮ ਇਹਦੇ।
ਇਹਦਾ ਟਰੈਕਟਰ ਦਾ ਕੰਮ ਰਹਿੰਦਾ, ਇਹ ਵੀ ਨਗਰ ਕੀਰਤਨ ਆ ਸਾਨੂੰ ਥੋੜਾ ਜਿਹਾ, ਇਹ ਵੀ ਉਹਦੇ ਕਰਕੇ ਹੋਇਆ ਹੋਇਆ ਜੀ।
ਹਾਂ
ਹਾਂ ਵੀ ਸਾਹਿਲ,
ਇਹ ਕਰਦਾ ਪਿਆ।
ਸਪੀਕਰ ਖਰਾਬ ਹੋਏ ਵੇ ਤੇ
ਤੇਰੇ ਕਿਆ ਹੋਇਆ ਸਾਹਿਲ? ਸਪੀਕਰ ਖਰਾਬ ਆ?
ਉਹ
ਸਪੀਕਰ ਖਰਾਬ ਹੈ, ਸਪੀਕਰ ਪਵਾਉਣੇ ਆ।
ਉਹ ਤਾਂ ਭੁੱਲ ਜਾ, ਉਹ ਤਾਂ ਮੈਂ ਪਾਉਣੇ ਹੋਣੀ,
ਦੋ ਤਾਂ ਬਦਲਤੇ ਮੈਂ ਦੋ।
ਉਹਦਾ ਪਵਾ ਦਾਂਗੇ,
ਉਹ ਤਾਂ ਮੈਂ ਪਾਉਣੇ ਹੋਣੀ, ਉਹ ਤਾਂ ਭੁੱਲ ਜਾ।
ਤੇ ਬਹਿ ਜਾਓ, ਮੈਂ ਪਾਉਣੇ ਆ, ਮੈਂ ਬੈਠਾ ਉਰੇ।
ਉਹਦਾ ਪਵਾ ਦਾਂਗੇ।
ਬਾਈ ਹੁਣ ਕਾਰੀਗਰ ਸਾਡਾ ਆਏ।
ਬਾਕੀ ਮੈਂ ਹੁਣ ਅਪਾਇੰਟਮੈਂਟ ਮੇਰੇ ਤੇ ਲੈ ਕਰ ਦੇ, ਕਹਿੰਦੇ ਕਿਹਾ, ਕਹਿੰਦਾ ਸਪੀਕਰ ਪਾਉਣੇ, ਵਿੱਚ ਨੂੰ ਛੱਡ ਕੇ ਕੰਮ ਇਹਦੇ ਕੰਮ ਕਰਤਾ।
ਇਹ ਰੱਖਿਆ ਬੰਦਾ।
ਹੂੰ
ਤੇ ਬਾਕੀ ਬਾਈ ਹੁਣ ਅਸੀਂ ਕਿਆ ਕਰਨਾ, ਫਰੇਮਾਂ ਕਟਿੰਗ ਕਰ ਦੇਣੀ ਆ, ਕੱਪੜਾ ਲਾ ਦੇਣਾ ਇਹਨਾਂ ਨੂੰ, ਠੀਕ ਆ, ਪੂਰੀਆਂ ਫਿੱਟ ਕਰ ਦੇਣੀ ਅੱਜ। ਕੱਲ ਨੂੰ ਆ ਕੇ ਲਾਈਟਾਂ ਲੂਟਾਂ ਲਾ ਕੇ ਕੱਲ ਪਰੇ ਜਾਣੀ ਬਾਈ ਕੱਲ ਮੈਂ ਵੀ ਜਾਣਾ, ਮੈਂ ਘੋੜੇ ਨੂੰ ਵੀ ਬੰਨਣਾ ਹੀਰੇ ਨੂੰ, ਠੀਕ ਆ। ਘਰ ਤੇ ਵੀ ਫੋਨ ਆਉਣੇ ਆ, ਸਵੇਰੇ ਸਾਜਰੇ ਆ ਜਾਣਾ ਆਪਾਂ ਨੇ, ਬਾਰਾਂ ਇੱਕ ਵਜੇ ਤੱਕ ਕੰਮ ਨਿਬੇੜਨਾ। ਇੱਕ ਡੈਕ ਫਿੱਟ ਹੋਣ ਨੂੰ ਰਹਿ ਗਿਆ ਸਹਿਲ, ਉਹ ਵੀ ਨਹੀਂ ਆਇਆ ਯਾਰ ਮੁੰਡਾ।
ਬਸ ਠੀਕ ਹੈ।
ਡੈਕ ਰਹਿ ਗਿਆ, ਸਪੀਕਰ ਰਹਿ ਗਿਆ, ਹਲੇ ਮੇਰਾ ਕੰਮ ਬਹੁਤ ਪਿਆ।
ਨਾ ਬੇਸ ਉਹਦਾ ਕੋਈ ਚੱਕਰ ਨਹੀਂ ਹੈਗਾ, ਸਾਡੇ ਵਾਲੇ ਦਾ ਥੋੜਾ ਜਿਹਾ ਹੀ ਕੰਮ ਆ। ਸਪੀਕਰਾਂ ਦੀ ਤਾਰਾਂ ਤੂਰਾਂ ਕੱਢੀ ਮੈਂ ਤਾਂ ਜੋੜਨੇ ਟਾਈਮ ਨਹੀਂ ਲੱਗਾ, ਡੈਕ ਫਿੱਟ ਹੋ ਜਾਵੇ। ਡੈਕ ਦੇ ਦੇਖਦੇ ਹਾਂ ਹੁਣ ਕਿੱਥੇ ਲੋਟ ਆਉਂਦਾ ਏ।
ਇਹਨੂੰ
ਬਾਕੀ ਉਹ ਪਿਆ ਡੈਕ ਉੱਧਰ। ਤੇ ਅੱਜ ਫਰੇਮਾਂ ਵਾਲਾ ਅਸੀਂ ਕੰਮ ਨਿਬੇੜ ਜਾਣਾ, ਕਲੀਅਰ ਕਰ ਦੇਣਾ ਫਰੇਮਾਂ ਵਾਲਾ।
ਲਾਈਟਾਂ ਲੂਟਾਂ ਲਾ ਦੇਣੀਆਂ।
ਲਾਈਟਾਂ ਨਹੀਂ ਲੱਗਣੀਆਂ ਯਾਰ ਅੱਜ, ਲਾਈਟਾਂ ਨੂੰ ਟਾਈਮ ਲੱਗ ਜਾਣਾ ਯਾਰ, ਬਹੁਤ ਬਰੀਕੀ ਕੰਮ ਆ ਨਾ ਯਾਰ ਉਹ ਐ
ਕੱਲ ਪਰੇ ਜਾਊਗੀ।
ਫਰੇਮਾਂ ਨੂੰ ਕੱਪੜਾ ਲਾ ਕੇ ਫਰੇਮਾਂ ਨਾਲ ਜੜ ਦੇਣੀਆਂ,
ਜੜ ਦੇਣੀ ਆ, ਸਵੇਰੇ ਖੋਲ ਲੂੰਗੇ ਹਨਾ।
ਸਵੇਰੇ ਖੋਲਾਂਗੇ। ਹਾਂ,
ਨਹੀਂ ਮੈਂ ਕਹਿੰਦਾ ਜੜਨੇ ਰਹਿਣ ਦੇ ਸਨੀ, ਨਹੀਂ ਕਾਹਨੂੰ ਯਾਰ, ਆਪਾਂ
ਮੇਖਾਂ ਮਾਰਨੀਆਂ ਦੋ ਦੋ। ਹਾਂ,
ਨਹੀਂ ਕਾਹਨੂੰ, ਕੱਲ ਨੂੰ ਕਰ ਲਈ ਤਸੱਲੀ ਨਾਲ।
ਨੇ ਤੂੰ ਆਰਾਮ ਗੱਲ ਆਪਣਾ ਦੇ ਕੇ ਤਾਂ ਜਾਣਾ ਆਈ, ਤਾਰਾਂ ਤੂਰਾਂ ਇਕੱਠੀਆਂ ਕਰ ਦੇਣੀਆਂ, ਤੂੰ ਆਪਣਾ ਕੱਲ੍ਹ ਨੂੰ ਆਰਾਮ ਗੱਲ ਲੈ ਲੈ ਆਈ।
ਤਾਂ ਸੋਚਾ ਨਹੀਂ, ਸੋਚਾ ਤਾਂ ਨਹੀਂ ਖੋਲੀ ਬਾਹਰ ਵਾਲੀ।
ਉਹ ਤਾਂ ਲੱਗੀ ਵੀ ਆ, ਉਹਦਾ ਨਹੀਂ ਕੋਈ ਰੌਲਾ ਹੈਗਾ, ਬਾਕੀ ਤਾਂ ਸਾਰਾ ਕੁਝ ਲੱਗਿਆ ਪਈ ਆ।
ਬਸ ਠੀਕ ਹੈ।
ਬਾਕੀ ਆ ਫਰੇਮਾਂ ਦਾ ਹੁਣ ਕੰਮ ਨਿਬੇੜਦੀ ਹੈ। ਆਹ ਘੋੜਾ ਬਾਈ, ਹਾਂ ਘੋੜੇ ਦੀ ਜਗ੍ਹਾ ਅਸੀਂ ਬਣਾਈ ਆ ਇੱਥੇ
ਆ ਘੋੜਾ ਲੱਗਣਾ ਬਾਈ ਉਰੇ।
ਬਾਕੀ ਬਾਈ ਅਸੀਂ ਆਹ ਫਰੇਮਾਂ ਜਿਹੜੀਆਂ ਸਾਈਜ਼ ਨੂੰ ਦੇਤੀਆਂ, ਇਹ ਦੇਖਦੇ ਆ ਹੁਣ ਕਿੱਥੇ ਕਿੱਥੇ।
ਜਿਹੜੀ ਆਹ ਸਾਈਡ ਨੇ। ਹਾਂ ਦੇਖਦੇ ਆ ਥੱਲੇ ਲਾਉਣੀ ਆ ਸਾਈਡ ਨੇ।
ਆਹ ਫਰੇਮ ਸਾਈਜ਼ ਨੂੰ ਦੇਤੀ, ਜਾਂ ਦੇਖਦੇ ਆ ਸਪੀਕਰਾਂ ਦੇ ਥੱਲੇ ਆ ਜਾਵੇ।
ਆਹ ਆਪਣੀ ਟੇਪਰ ਵਾਲੀ ਫਰੇਮ ਆ ਗਈ, ਇੱਕ ਇਹਦੀ ਟੇਪਰ ਨੂੰ ਵੀ ਰਹਿੰਦੀ ਆ ਭਾਈ। ਉਹ ਮੈਂ ਤਾਂ ਕਹਿੰਦਾ ਉਹ ਓਏ ਕਿੱਥੇ ਟੇਪਰ ਨੂੰ
ਪੇਪਰ ਨੂੰ ਆ ਮੂਹਰੇ ਲੱਗ ਜਾਣੀ ਬਾਬੇ,
ਇਹਦਾ
ਆ ਮੂਹਰੇ ਲੱਗ ਰਹੀ ਆ ਪਰ।
ਕਿੱਥੇ, ਇਹਦਾ ਟੇਪਰ ਦੀ ਆ ਮੇਰੇ ਵਾਲੇ ਦੀ।
ਇਹਦਾ ਚਾਹੀਦੀ ਆ ਸਾਨੂੰ।
ਅੱਛਾ,
ਹੂੰ
ਓਏ ਆਹ ਨਹੀਂ ਲਾਉਣਾ ਬਸ, ਇਹਦੇ ਕਰਕੇ ਆਹ ਫੰਗ ਜਿਹਾ ਆਹੀ ਤਾਂ ਹੀ ਤਾਰੇ ਆ।
ਚਾਹੇ ਇਹਨਾਂ ਦੀ ਸੇਮ ਬਣਾਉਣੀ ਆਪਾਂ ਨੇ। ਅੱਛਾ,
ਅੱਛਾ, ਇਹ
ਆਹ ਇਹਨੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਆਉਂਦੀ ਸਾਰ ਆਹ ਤਾਰਿਆ, ਮੈਂ ਫਰਜ਼ ਇਹਦੇ
ਚੱਲ
ਉਹ ਚਲੋ ਬਣਾਉਂਦਾ।
ਤਾਰ।
ਇਹ ਹੈ ਵੀ ਬੰਦਾ ਨਹੀਂ ਕੋਈ ਕਾਰੇ ਦਾ ਨਹੀਂ ਹੈਗਾ ਇੰਨਾ ਬੰਦਾ,
ਨਾ ਨਾ
ਇਹਨਾਂ ਨੂੰ ਵੀ ਸੇਮ ਬਣਾਉਣੀ ਆਪਾਂ ਨੇ।
ਤੈਨੂੰ ਪਤਾ ਹੀ ਆ।
ਚੱਲ ਚੱਲ ਇਹਨੂੰ ਨਾ ਲਾ ਦੇ, ਇਹ ਮੇਰਾ ਹੀਰਾ। ਬਾਕੀ ਆ ਇੱਕ ਲਾਈਟ ਬਹੁਤ ਤੰਗ ਕਰਦੀ ਆ। ਓਏ ਐਂ ਕਰੀ, ਆ ਚੱਕੀ ਡੈਕ, ਆ ਡੈਕ ਪਿਆ ਬਈ ਆਪਣੇ ਵਾਲਾ, ਆ ਚੱਕ ਦੇ। ਕੱਪੜਾ ਹੈ ਨਹੀਂ, ਰਹਿਣ ਦੇ ਲਿਆ ਪਿਆ
ਆ ਬਾਈ ਜਿੱਦਾਂ ਹੀ ਕਹਦੇ ਤੂੰ ਫੇਰ ਕਰਨੀ ਆ।
ਬਾਈ ਜੀ ਇਹਨਾਂ ਨੇ ਮੇਰੀ ਖਾਨਦਾਨੀ ਬਾਈ ਜੀ ਇਹਨਾਂ ਨੇ ਮੇਰੀ
ਕਿਹੜੇ, ਰਹਿਣ ਦੇ ਭਰਾਵਾ, ਮਹਿੰਗਾ ਪੈ ਜਾਣਾ ਕੰਮ।
ਕਰਨਾ ਤੈਨੂੰ ਮਾਰਾ ਹੈ।
ਖਾਨਦਾਨੀ ਤਿਜੋਰੀ ਖੋਲ ਲਈ।
ਤਿਜੋਰੀ ਨਹੀਂ ਖੋਲੀ, ਅਸੀਂ ਕੱਪੜਾ ਲੱਗੇ ਆ ਵੱਢਣ, ਆਹੀ ਕੱਪੜਾ ਲਾਉਣਾ ਨਾ ਬਾ, ਕੱਪੜਾ ਕੁੱਪੜਾ ਲਾਈਏ ਬਾਈ ਇਹਨੂੰ,
ਹਾਂਜੀ ਮਹਾਰਾਜ, ਨਹੀਂ ਸਸਤੇ ਵਾਲਾ ਲਾ ਲਾ।
ਉਹ ਸਾਈਡ ਨੂੰ
ਲਵਾਵਾਂ ਸਸਤੇ ਵਾਲਾ ਬਾਈ। ਜਿੱਕਣਾ ਆਪਾਂ ਕਹਿ ਦਿੰਦੇ ਆ ਵੀ ਸਸਤਾ ਹੀ ਬਣਾਉਂਦਾ ਉਹ, ਪਾਸੇ ਆਹ ਬਣਾਉਂਦਾ ਏ, ਤੇ ਆਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਅੱਜ। ਸਸਤੇ ਸਸਤੇ ਵਾਲਾ ਵੀ ਹੈਗਾ ਇਹ। ਆਹ ਕੱਪੜਾ ਚੈੱਕ ਕਰੋ, ਲਓ ਕਿਵੇਂ ਵੱਧਦਾ, ਠੀਕ ਆ। ਆਹ ਕੱਪੜਾ ਹੋ ਗਿਆ ਜਿਹੜਾ ਹੈਵੀ ਚ ਵੀ ਵਧੀਆ ਵਾਲਾ, ਉਹ ਦੇਖੀ ਮਾੜਾ ਜਿਹਾ ਆਹ ਆਉਂਦਾ ਬਾਈ ਦੇਸੀ ਕੱਪੜਾ
ਇਹ ਟਾਇਰ ਪਵਾਉਣਾ ਕੱਲ ਨੂੰ ਬਣਾ ਲਊਂਗਾ ਘਰ ਤੇ
ਹੈ ਸਨੀ, ਉਹ ਸਨੀ
ਮੈਂ ਤਾਂ ਆਪ ਕਹਿੰਦਾ ਮੰਨਦਾ ਨਹੀਂ।
ਪਾ ਲੈਣੀ ਉੱਤੇ।
ਪਾ ਲੈਣੇ ਆਪਾਂ ਨੇ ਆਪੇ ਪਾ ਲੈਣੇ ਗੋਟੀ ਨਾਲ, ਗੋਟੀ ਨਾਲ।
ਹਾਂ,
ਆ ਲੈ, ਇਹ ਦੇਸੀ ਆ, ਇਹ 'ਚ ਦਾਣਾ ਦਿਖਦਾ।
ਨਹੀਂ
ਉਹ ਸਨੀ, ਉਹ ਸਨੀ, ਉਰੇ ਆ, ਉਰੇ ਤਾਂ।
ਹਾਂ ਹਾਂ ਹਾਂ।
ਮੈਂ ਕਿਹਾ ਜਿਹੜਾ ਕਹਿ ਦਿੰਦੇ ਬਕਸਾ ਬਾਈ ਸਸਤਾ ਬਣਾਉਂਦਾ ਏ, ਮੈਂ ਕਿਹਾ ਆਹ ਫਰਕ ਆ ਬਾਈ, ਆਹ ਦੇਖੋ, ਆਹ ਸਸਤਾ।
ਆਹ ਦੇਖ ਯਾਰ, ਆਹ ਦੇਖ, ਆਹ ਸਸਤਾ ਹੈ, ਆਹ ਸਸਤਾ ਹੈ।
ਉਹ ਦਿਖਾ, ਤੂੰ ਦੇਖ, ਦਿਖਾ, ਚੈੱਕ ਕਰਾ ਆਪਣੇ
ਉਹਨੂੰ ਪਾੜ ਕੇ ਦਿਖਾ। ਇਹ ਫਟ ਗਿਆ ਤਾਂ ਗੱਲਾਂ ਕਾਹਦੀਆਂ ਨੇ।
ਨਾ। ਇਹ ਲੱਚਕ ਵਾਲਾ ਕੱਪੜਾ, ਨਾਲੇ ਚਮਕਾ, ਕੱਪੜਾ ਖਰਾਬ ਨਹੀਂ।
ਇਹਦਾ ਜੁੜ ਜਾਂਦਾ ਯਾਰ।
ਆਹ ਦੇਖੋ, ਆਹ ਲਓ, ਆਹ ਚੀਜ਼ ਆ ਇਹ। ਆਹ ਚੀਜ਼ ਦਾ ਬਾਈ ਫਰਕ ਪੈਂਦਾ ਏ, ਜਿਹੜਾ ਆਪਾਂ ਕਹਿ ਦਿੰਦੇ ਵੀ ਸਸਤਾ। ਬੋਰਡਾਂ ਦੇ ਵਿੱਚ ਵੀ ਆਹੀ ਕੁਆਲਿਟੀਆਂ ਏ। ਹੁਣ ਆਹ ਦੇਖੋ, ਪੂਰੀ ਹੈਵੀ ਕੁਆਲਿਟੀ ਦੇ ਬਣਾਏ ਹੋਏ ਇਹਨਾਂ ਨੇ ਸਾਰੇ ਬਕਸੇ, ਜਿਹੜੀ ਵਿੱਚ ਫੱਟੀਆਂ ਵੀ ਲੱਗਦੀਆਂ ਐ ਬਾਈ। ਜਿਹੜਾ ਪਹਿਲਾ ਬਕਸਾ ਤਾਂ ਉਹ ਆਪਣਾ ਇਹਦੇ ਨਾਲ ਵੀ ਪਤਲਾ ਬਕਸਾ ਤਾ। ਇਹਨਾਂ ਨੇ ਜਿਹੜੀ ਆਪਣਾ ਇਹਨਾਂ ਨੂੰ ਲਾਏ ਵੇ ਆ ਨਾ ਛੇ ਇੰਚੀ ਨੂੰ ਡੱਬੀਆਂ, ਉਹ ਵੀ ਹੈਵੀ ਲਾਈਆਂ ਹੋਈਆਂ। ਤੇ ਆਹ ਪਿਆ ਬਾਈ ਸਮਾਨ।
ਕੱਲ ਮੈਂ ਘਰ ਨੂੰ ਚੱਲਦੇ, ਮੈਂ ਟੇਪ ਜੀ ਕਰਾਉਣੀ ਆ ਉਹਦੇ ਨਾਲ।
ਬਹਿ ਜਾ ਤੂੰ ਸਾਡੇ ਨਾਲ, ਇਹਨਾਂ ਦੇ ਨਾਲ ਹੀ ਚੱਲੀ।